ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਦੇਖੀ ਜਿਵੇਂ ਵੀਡੀਓ ਦੇ ਵਿੱਚ ਇੱਕ ਨਿਸ਼ੇੜੀ ਜੇ ਦੋ ਕਹਾਡੀ ਨੌਜਵਾਨ ਨੇ ਇੱਕ ਬਜ਼ੁਰਗ ਦਾ ਛਿੱਟੇ ਲੱਗਦਾ ਦਾੜਾ ਆਪਣੇ ਹੱਥ ਵਿੱਚ ਫੜਿਆ ਸੀ ਉਸ ਵੀਡੀਓ ਨੂੰ ਦੇਖ ਕੇ ਪਹਿਲਾਂ ਤਾਂ ਤਰਸ ਆਇਆ ਕਿ ਅੱਜ ਸਾਡੀ ਜਵਾਨੀ ਕਿੱਧਰ ਨੂੰ ਜਾ ਤੁਰੀ ਹੈ ਇਹ ਨਸ਼ਿਆਂ ਦੇ ਵਿੱਚ ਲੱਗ ਕੇ ਇਹਨਾਂ ਨੂੰ ਵੱਡਿਆਂ ਦਾ ਮਾਨ ਸਤਕਾਰ ਆਦਰ ਗੁੰਚਕਾ ਕਦੇ ਪੰਜਾਬ ਦੀ ਐਸੀ ਪੰਜਾਬ ਦੀ ਨੌਜਵਾਨੀ ਇੱਜ਼ਤਾਂ ਦੇ ਰੱਖ ਦੇ ਨਾਮ ਤੇ ਜਾਣੀ ਜਾਂਦੀ ਸੀ ਅਣਖਾਂ ਦੇ ਕਰਕੇ ਜਾਣੀ ਜਾਂਦੀ ਸੀ ਅੱਜ ਇਹ ਕਿੱਧਰ ਨੂੰ ਵਹਿ ਤੁਰੇ ਦੂਸਰਾ ਉਸ ਵੀਡੀਓ ਨੂੰ ਦੇਖ ਕੇ ਮੈਨੂੰ ਇੰਨਾ ਗੁੱਸਾ ਆਇਆ ਕਿ ਮੇਰਾ ਬੱਸ ਚੱਲਦਾ ਜੀ ਇਹ ਮੇਰੇ ਸਾਹਮਣੇ ਆਉਂਦੇ ਮਾਰ ਮਾਰ ਕੇ ਚਪੜਾ ਦਾ ਮੂੰਹ ਬੰਦ ਦਿੰਦੀ ਤੇ ਨਾਰੇ ਨੂੰ ਬਿਠਾ ਕੇ ਦੱਸਦੀ ਕਿ ਜੇ ਇਸ ਦਾਰੇ ਨੂੰ ਤੂੰ ਹੱਥ ਆ ਉਹ ਦਾੜਾ ਉਹ ਕੇਸ ਉਹ ਨੇ ਜਿਨ੍ਹਾਂ ਦੇ ਸਤਕਾਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਤਾ ਮਹਾਰਾਜ ਨੇ ਚਮਕੌਰ ਦੀ ਗੜੀ ਦੇ ਵਿੱਚ ਆਪਣੇ ਪੈਰਾ ਵਿੱਚੋਂ ਜੋੜਾ ਲਾ ਦਿੱਤਾ ਸੀ ਕਿ ਕਿਤੇ ਮੇਰਾ ਜੋੜਾ ਮੇਰੇ ਸਿੰਘਾਂ ਦੇ ਕੇਸਾਂ ਨੂੰ ਨਾ ਛੋ ਜਾਏ ਉਹਨਾਂ ਦਾ ਸਤਕਾਰ ਬਰਕਰਾਰ ਰੱਖਿਆ ਮਹਾਰਾਜ ਨੇ ਜੇ ਇਹਨਾਂ ਕੇਸਾਂ ਦੀ ਕੀਮਤ ਐਵੇਂ ਹੀ ਤਾਂ ਜਾਣਣੀ ਹੈ ਨਾ ਤੇ ਪੁੱਛ ਕੇ ਵੇਖ ਭਾਈ ਤਾਰੂ ਸਿੰਘ ਨੂੰ ਜਿਨ੍ਹਾਂ ਨੇ ਇਹਨਾਂ ਕੇਸਾਂ ਦੇ ਸਤਕਾਰ ਦੀ ਖਾਤਰ ਆਪਣਾ ਖੋਪਰ ਤੱਕ ਲਿਵਾ ਰਿਆ ਸੀ ਜੇ ਇਹਨਾਂ ਕੇਸਾਂ ਦਾ ਸਤਕਾਰ ਅੱਧ ਵਜੋਂ ਜਾਣਨਾ ਚਾਹੁੰਦੇ ਨੇ ਕੇਸਾਂ ਦੀ ਅੰਮ੍ਰਿਤ ਕੀਆ ਤੇ ਪੁੱਛ ਪੀਰ ਬੁੱਧੂ ਸ਼ਾਹ ਨੂੰ ਜਿਹਨੇ ਆਪਣੇ ਪੁੱਤ ਆਪਣੇ ਪ੍ਰਾ ਆਪਣੇ ਮਰੀਦ ਤਾਂ ਸ਼ਹੀਦ ਕਰਵਾ ਦਿੱਤੇ ਤੇ ਮੋਏ ਕੇਸਾ ਵਾਲਾ ਕੰਗਾ ਝੋਲੀ ਅੱਡ ਕੇ ਕਲਗਿਆ ਵਾਲੇ ਪਾਸ਼ਾ ਮਹਾਰਾਜ ਜੀ ਤੋਂ ਮੰਗਿਆ ਅਫਸੋਸ ਹੋਇਆ ਮੈਨੂੰ ਉਸ ਵੇਲੇ ਕਿ ਅੱਜ ਸਾਡੇ ਨੌਜਵਾਨਾਂ ਨੂੰ ਇਹਨਾਂ ਕੇਸਾ ਦਾ ਸਤਕਾਰ ਕਰਨ ਤੱਕ ਦਾ ਨਹੀਂ ਪਤਾ ਕਿ ਇਹ ਦਾੜਾ ਇਹ ਕੇਸ ਕਿੰਨੇ ਸਤਕਾਰਯੋਗ ਨੇ ਕਲਗਿਆ ਵਾਲੇ ਪਾਸ਼ਾ ਮਹਾਰਾਜ ਜੀ ਨੂੰ ਪੁੱਛ ਕੇ ਵੇਖ ਜਿਸ ਵੇਲੇ ਜੰਗਾਂ ਜੁੱਧਾਂ ਦਾ ਸਮਾਂ ਸੀ ਕਲਗਿਆ ਵਾਲੇ ਪਿਤਾ ਮਹਾਰਾਜ ਨੂੰ ਸਿੱਖਾਂ ਨੇ ਪੁੱਛਿਆ ਪਿਤਾ ਜੀ ਮਹਾਰਾਜ ਜਦੋਂ ਜੰਗਾ ਜੁੱਧਾਂ ਦੇ ਵਿੱਚ ਅਸੀਂ ਵਿਖੜੇ ਪਿੰਡਿਆਂ ਦੇ ਪਾਂਦੀ ਹੋ ਗਏ ਤੇ ਆਪ ਜੀ ਦੇ ਦیدار ਨਾ ਕਰ ਸਕੀ ਤੇ ਅਸੀਂ ਤੁਹਾਡੇ ਦیدار ਕਿਸ ਤਰ੍ਹਾਂ ਕਰਾਂਗੇ ਤੇ ਮਹਾਰਾਜ ਨੇ ਉਸ ਵੇਲੇ ਬਚਨ ਕੀਤਾ ਸੀ ਵੀ ਸਿੰਘੋ ਤਿਆਰ ਬਰ ਤਿਆਰ ਹੋ ਕੇ ਬਾਣੀ ਬਾਣੇ ਦੇ ਧਾਰਨੀ ਹੋ ਕੇ ਨਿਤਨੇਮ ਕਰਕੇ ਅਰਦਾਸ ਕਰਿਓ ਪੰਜਾ ਗੁਰ ਸਿੱਖਾਂ ਦੇ ਵਿੱਚੋਂ ਤੁਹਾਨੂੰ ਗੁਰੂ ਗੋਬਿੰਦ ਸਿੰਘ ਪਿਤਾ ਦੇ ਦیدار ਹੋਇਆ ਕਰਨਗੇ ਸਿੰਘਾਂ ਨੇ ਕਿਹਾ ਕਿ ਮਹਾਰਾਜ ਜਿਹੇ ਜੰਗਾਂ ਦੇ ਵਿੱਚ ਚਾਰ ਪੰਜ ਸਿੰਘ ਇਕੱਤਰ ਨਾ ਹੋ ਸਕੇ ਤੇ ਮਹਾਰਾਜ ਨੇ ਕਿਹਾ ਸੀ ਚਾਰੇ ਇਕੱਤਰ ਹੁਣ ਚਾਰੇ ਵਿੱਚ ਦیدار ਹੋ ਜਾਇਆ ਕਰਣਗੇ ਮਹਾਰਾਜ ਜੇ ਚਾਰ ਵੀ ਨਾ ਇਕੱਠੇ ਹੋਏ ਤੇ ਮਹਾਰਾਜ ਕਹਿੰਦੇ ਜੇ ਚਾਰ ਵੀ ਨਾ ਹੋਏ ਜੇ ਤਿੰਨ ਵੀ ਨਾ ਹੋਏ ਦੋ ਵੀ ਨਾ ਹੋਏ ਸਵਾਲ ਲਖ ਸਿੰਘ ਹੋਵੇ ਬਾਣੀ ਮਾਨਜਾ ਧਾਰਨੀ ਹੋਵੇ ਕਰਕੇ ਨਿਤਨੇਮ ਦੀ ਅਰਦਾਸ ਤੇ ਆਪਣੇ ਦਾੜੇ ਨੂੰ ਆਪਣੇ ਮੱਥੇ ਦੇ ਨਾਲ ਲਾਵੇ ਉਸ ਗੁਰਸਿੱਖ ਨੂੰ ਦਾੜੇ ਦੇ ਵਿੱਚੋਂ ਆਪਣੇ ਕੇਸਾਂ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਜੀ ਦੇ ਦیدار ਹੋਇਆ ਕਰਨਗੇ ਇਹ ਉਹ ਦਾੜਾ ਹੈ ਇਹ ਉਹ ਕੇਸ ਹੈ ਜਿਸ ਦਾੜੀ ਨੂੰ ਤੂੰ ਆਪਣੇ ਹੱਥ ਤੇਨੂੰ ਲੱਖ ਗੁੱਸਾ ਹੋਊਗਾ ਪਰ ਤੇਨੂੰ ਤੇਰੇ ਮਾਪੇ ਨੇ ਇੰਨੀ ਅਦਮ ਦੇ ਨਾਲ ਇੰਨੇ ਮੈਨਰਸ ਨਹੀਂ ਸਿਖਾਏ ਕਿ ਆਪ ਤੂੰ ਬੜੇ ਦਸਤਕਾਰ ਕਿਸ ਤਰ੍ਹਾਂ ਕਰੀਦਾ ਏ ਅੱਜ ਸਾਡੇ ਨੌਜਵਾਨਾਂ ਦੇ ਵਿੱਚ ਇੰਨੀਆਂ ਕਿੰਨੀਆਂ ਆ ਚੁੱਕੀਆਂ ਐ ਕਿ ਸ਼ਰਮ ਆਉਂਦੀ ਐ ਜਦੋਂ ਅਸੀਂ ਇਦਾਂ ਦੀਆਂ ਵੀਡੀਓ ਦੇਖਦੇ ਆ ਕਿ ਅੱਜ ਸਾਡਾ ਪੰਜਾਬ ਦਾ ਨੌਜਵਾਨ ਕਿੱਧਰ ਨੂੰ ਜਾ ਰਿਹਾ ਏ ਤੇ ਇਸ ਦੇ ਵਿੱਚ ਸਭ ਤੋਂ ਵੱਡੀ ਘਾਟ ਕਿੱਥੇ ਰਹਿ ਗਈ ਅਸੀਂ ਜੇ ਸੋਚੀਏ ਅੱਜ ਨੌਜਵਾਨੀ ਇਦਲੇ ਪਾਸੇ ਕਿਉਂ ਜਾ ਰਹੀ ਐ ਕਮੀ ਸਾਡੇ ਵਿੱਚ ਰਹਿ ਗਈ ਅਸੀਂ ਆਪਣੇ ਨੌਜਵਾਨਾਂ ਨੂੰ ਬੱਚਿਆਂ ਨੂੰ ਕਿਸਾ ਦਾ ਸਤਕਾਰ ਕਰਨਾ ਦੱਸ ਹੀ ਨਹੀਂ ਸਕੇ ਆਪਣੇ ਬੱਚਿਆਂ ਨੂੰ ਅਸੀਂ ਪੜਾਇਆ ਹੁੰਦਾ ਗੁਰੂਆਂ ਦਾ ਸਿੱਖਾਂ ਦਾ ਯੋਧਿਆਂ ਦਾ ਬਹਾਦਰਾਂ ਦਾ ਇਤਿਹਾਸ ਤੇ ਤਾਂ ਇਹਨਾਂ ਨੂੰ ਪਤਾ ਲੱਗਦਾ ਕਿ ਉਹਨਾਂ ਸਿੰਘਾਂ ਨੇ ਸਾਡੇ ਗੁਰੂ ਸਾਹਿਬਾਨਾਂ ਨੇ ਇਹਨਾਂ ਕੇਸਾਂ ਦਾ ਸਤਕਾਰ ਕੀਤਾ ਉਹਨਾਂ ਸਿੰਘਾਂ ਨੇ ਕੇਸਾਂ ਦਾ ਸਤਕਾਰ ਕਰਦੇ ਹੋਏ ਸ਼ਹੀਦੀਆਂ ਤੱਕ ਪ੍ਰਾਪਤ ਕਰ ਲਈਆਂ ਤੇ ਆਪਣੀ ਸਿੱਖੀ ਨੂੰ ਕੇਸਾਂ ਤੇ ਸੁਭਾਸਾਂ ਸੰਭਾਲਿਆ ਹਰ ਇੱਕ ਗੁਰਸੇਖ ਅਰਦਾਸ ਦੇ ਵਿੱਚ ਮਹਾਰਾਜ ਦੇ ਚਰਨਾਂ ਵਿੱਚ ਜੋੜ ਜੜੀਆਂ ਕਰਦਾ ਵੀ ਪਿਤਾ ਮਹਾਰਾਜ ਸਿੱਖਾ ਨੂੰ ਸਿੱਖੀਦਾਨ ਕੇਸਦਾਨ ਰਹਿਤਦਾਨ ਵਿਵੇਕਦਾਨ ਵਿਸ਼ਾਦਾਨ ਭਰੋਸਾਦਾਨ ਬਖਿਨਾ ਇਹ ਕੇਸਾਂ ਦਾ ਦਾਨ ਗੁਰਸਿੱਖ ਅਰਦਾਸ ਦੇ ਵਿੱਚ ਮੰਗਦੇ ਆ ਸੋ ਮੇਰੀ ਬੇਨਤੀ ਹੈ ਵੀ ਇਸ ਵੀਡੀਓ ਤੋਂ ਬਾਅਦ ਆਪਣੇ ਬੱਚਿਆਂ ਨੂੰ ਘੱਟੋ-ਕਾਟ ਆਪਣੇ ਕੋਲ ਬਿਠਾ ਕੇ ਇਨ੍ਹਾਂ ਕੇਸਾਂ ਦਾ ਸਤਿਕਾਰ ਕਰਨਾ ਜ਼ਰੂਰ ਸਿਖਾਓ ਤੇ ਕੋਸ਼ਿਸ਼ ਕਰੋ ਵੀ ਉਹ ਜਿਹੜਾ ਨਸ਼ੇੜੀ ਫੜ ਕੇ ਬੈਠੇ ਬਜ਼ੁਰਗ ਬਾਪੂ ਦੇ ਦਾੜੇ ਨੂੰ ਹੱਥ ਦੇ ਵਿੱਚ ਤੇ ਛੇਤੀ ਤੋਂ ਛੇਤੀ ਲੱਭ ਕੇ ਉਹਨੂੰ ਬੰਦੇ ਦਾ ਪੁੱਤ ਬਣਾ ਕੇ ਤੇ ਬਿਠਾ ਕੇ ਉਹਨੂੰ ਇੱਕ ਵਾਰੀ ਦੱਸ ਦਿੱਤਾ ਜਾਵੇ ਵੀ ਕਿਸ ਨਾਲ ਸਰਕਾਰ ਕਰੀਦਾ ਕਿੱਦਾਂ ਆ। ਇਸ ਵੀਡੀਓ ਨੂੰ ਕਰਿਓ ਵੱਧ ਤੋਂ ਬਾਅਦ ਸ਼ੇਅਰ ਵਿਚਾਰ ਚੰਗੇ ਲੱਗੇ ਨਾ ਤੇ ਆਪਣੇ ਬੱਚਾ ਨੂੰ ਇਹ ਵੀਡੀਓ ਇੱਕ ਵਾਰ ਜ਼ਰੂਰ ਸੁਣਾਇਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।